ਕਈ ਕੋਟ ਕੀਏ ਚਿਰ, ਚਿਰ ਨਾਮ ਹੁੰਦਾ ਚਿਰੰਜੀਵ, ਲੰਬੀ ਉਮਰ ਦੇ ਵਿੱਚ ਜੀਣਾ ਜਿਹੜਾ ਹੈ, ਹੈ ਨਾ ਜੀ। ਤੋ ਉਹ ਆਪ ਜੀ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹੋ, ਜੇ ਜੁਗ ਚਾਰੇ ਆਰਜਾ, ਚਾਰ ਯੁੱਗਾਂ ਦੀ ਵੀ ਉਮਰ ਹੋ ਜਾਵੇ, ਹੋਰ ਦਸੂਣੀ ਹੋਏ, ਉਹ ਤੋਂ ਵੀ 10 ਗੁਣਾ ਹੋਰ ਹੋ ਜਾਵੇ, ਹੋਰ ਦਸੂਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ, ਨੌ ਖੰਡ ਪ੍ਰਿਥਵੀ ਸਾਰੇ ਪਾਸੇ। ਮੈਂ ਇਹਦਾ ਸੌਖਾ ਜਿਹਾ ਪ੍ਰਮਾਣ ਕਈ ਵਾਰੀ ਦਿੰਦਾ ਹੁੰਦਾ ਹੈ ਕਿ ਸੌਖਾ ਸਮਝ, ਜਿੱਦਾਂ ਨੌ ਖੰਡ, ਜਿੱਦਾਂ ਹੁਸ਼ਿਆਰਪੁਰ ਜ਼ਿਲ੍ਹਾ ਹੈ, ਉਹਦੇ ਵਿੱਚ ਕਿੰਨੇ 9 ਕੁ MLA ਹੋਣ ਤੇ ਇੱਕ MP ਬਣ ਗਿਆ ਉਹਦਾ। ਨਵਾਂ ਖੰਡਾਂ ਵਿੱਚ ਜਾਣੀਏ, ਹੈ ਨਾ ਜੀ, ਉਹ MP ਕਿਤੇ ਇੱਧਰ ਨੂੰ ਆਵੇ ਤੇ ਉਹ ਸਾਰੇ MLA ਉਹਦਾ ਸਤਿਕਾਰ ਕਰਦੇ ਨੇ। ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ। ਉਮਰ ਵੀ ਲੰਬੀ ਹੋਈ ਹੈ ਔਰ ਤੁਹਾਨੂੰ ਪਤਾ ਹੀ ਹੈ ਜੇ ਇਹੋ ਜਿਹਾ ਕੋਈ ਅਫਸਰ ਆਉਂਦਾ ਤੇ ਉਹਦੇ ਨਾਲ ਚਲੇ ਸਾਰੇ ਉਹਦੇ ਨਾਲ ਤੁਰਦੇ ਹੈ। ਨਾਲ ਚਲੇ ਸਭ ਕੋਈ। ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲਏ। ਦੁਨੀਆ 'ਚ ਚੰਗਾ ਨਾਂ ਰਖਾਇਆ ਤੇ ਜਸ ਕੀਰਤੀ ਕਿਹਦੀ ਲਈ ਹੈ? ਜੱਗ ਦੀ ਲਈ ਹੈ, ਰੱਬ ਦੀ ਥੋੜ੍ਹੀ ਲਈ ਹੈ ਕੋਈ। ਹੋ ਸਕਦਾ ਰੱਬ ਨੂੰ ਤਾਂ ਤੂੰ ਦੇਖਦਾ ਹੀ ਨਹੀਂ ਪਿਆ, ਫਿਰ ਕੀ ਕਰੀਏ ਅਸੀਂ? ਭਈ ਜਸ ਕੀਰਤ ਜਗ ਲੇ। ਅਗਲੀ ਪੰਕਤੀ ਨੇ ਪਹਿਲੀਆਂ ਪੰਕਤੀਆਂ ਦੀ ਕਾਟ ਕਰ ਦਿੱਤੀ। ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛੈ। ਐਡਾ ਤੂੰ ਮਹਾਨ ਬੰਦਾ ਸੀ, ਸਾਨੂੰ ਲੱਗਦਾ ਨਾ ਇਹ ਬੜੇ ਮਹਾਨ ਨੇ, ਪਰ ਕਹਿੰਦੇ ਜੇ ਉਹਦੀ ਨਜ਼ਰ 'ਚ ਨਹੀਂ ਆਇਆ guru ਨਾਨਕ ਦੀ, ਤੇ ਤੇਰੀ ਅੱਗੇ ਦਰਗਾਹ ਦੇ ਵਿੱਚ ਕਿਸੇ ਨੇ ਬਾਤ ਨਹੀਂ ਪੁੱਛਣੀ। ਬੋਲੋ, ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛੈ ਕਿ ਤੇ ਜਾਏਗਾ ਕਿੱਥੇ? ਕਹਿੰਦੇ ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਤੇ ਉਹ ਕੁੱਤੇ ਦੇ ਕੰਨ ਵਿੱਚ ਕੀੜਾ ਬਣ ਕੇ ਪਵੇਂਗਾ। ਦੂਜਾ ਜਨਮ ਵੀ ਕੀਟਾਂ ਅੰਦਰ ਕੀਟ, ਫਿਰ ਉੱਥੇ ਜਨਮ ਹੋਏਗਾ। ਤੇ ਦੋਸੀ ਦੋਸ ਧਰੇ, ਜਿਸ ਕੁੱਤੇ ਦੇ ਕੰਨਾਂ 'ਚ ਕੀੜੇ ਪਏ ਹੁੰਦੇ ਨੇ, ਜਿਹਨੂੰ ਆਪ ਜੀ ਪਿੰਡ ਦੇ ਵਿੱਚ ਸਾਰਿਆਂ ਤੋਂ ਦੋਸੀ ਬੰਦਾ ਕਹਿੰਦੇ ਆ, ਉਹ ਕੁੱਤਾ ਉਸ ਦੋਸੀ ਦੇ ਘਰ ਵੀ ਚਲਿਆ ਜਾਏ, ਜਿਹੜਾ ਕਹਿੰਦੇ ਇਹਦੇ ਮੱਥੇ ਨਹੀਂ ਲੱਗਣਾ, ਤਾਂ ਉਹ ਦੋਸੀ ਵੀ ਉਹਦੇ ਡੰਡੇ ਮਾਰੇਗਾ ਕਿ ਇਹ ਤੋਂ ਮੁਸ਼ਕ ਆਉਂਦੀ ਹੈ। ਬੋਲੋ, ਦੋਸੀ ਦੋਸ ਧਰੇ, ਦੋਸੀ ਤੋਂ ਦੋਸੀ ਬੰਦਾ ਵੀ ਮੁਸ਼ਕ ਵਾਲੇ ਕੁੱਤੇ ਨੂੰ। ਇਹ ਹਾਲਾਤ ਜਿਹੜੀ ਹੁੰਦੀ ਹੈ ਰਾਜੇ, ਕਾਹਦੇ ਨਾਲ ਹੁੰਦੀ ਹੈ ਕਿ ਜਿਹੜੇ ਅਸੀਂ ਭੋਗ ਭੋਗਦੇ ਖੁਦਾ ਨੂੰ ਭੁੱਲ ਕੇ। ਜੇ ਹਾਂ ਦੂਜੇ ਪਾਸੇ ਇਹ ਹੈ, ਮੈਂ ਲੰਬੀ ਉਮਰ ਦਾ ਇੱਕ ਤਾਂ ਇਹ ਹਾਲਤ ਹੋ ਜਾਂਦੀ ਹੈ, ਇੱਕ ਚਲਿਆ ਗਿਆ ਨਿਮਰਤਾ ਦੇ ਵਿੱਚ। ਕਾਹਦੇ 'ਚ ਚਲਿਆ ਗਿਆ? ਨਿਮਰਤਾ 'ਚ। ਤੂੰ ਹੀ ਤੂੰ ਕਰ ਰਿਹਾ, ਉਮਰ ਉਹਦੀ ਵੀ ਲੰਬੀ ਹੋਈ ਹੈ। ਉਹ ਕਿੱਥੇ ਖੜਾ ਹੈ? ਸ਼੍ਰੀ ਰਾਗ ਪੜ੍ਹੋ ਆਪ ਜੀ, ਕੋਟ ਕੋਟੀ ਮੇਰੀ ਆਰਜਾ ਪਵਨ ਪੀਅਨ ਅਪਿਆਉ। ਹੇ ਵਾਹਿਗੁਰੂ, ਜੇ ਤੂੰ ਮੇਰੀ ਕਰੋੜਾਂ ਵਰਿਆਂ ਦੀ ਵੀ ਉਮਰ ਕਰ ਦਵੇਂ ਔਰ ਮੈਨੂੰ ਇੰਨੀ ਉੱਚੀ ਅਵਸਥਾ ਦੇ ਵਿੱਚ ਲੈ ਜਾਵੇਂ, ਬਸ ਪਵਨ ਵਾਲੀ ਮੇਰੀ ਖੁਰਾਕ ਹੋਵੇ, ਕੋਈ ਕਿਸੇ ਨਾਲ ਦਵੈਸ਼ ਨਹੀਂ ਹੈ ਮੇਰੀ। ਪਵਨ ਪੀਅਨ ਅਪਿਆਉ।
ਚੰਦ ਸੂਰਜ ਦੋਏ ਗੁਫੇ ਨਾ ਦੇਖਾਂ, ਮੈਨੂੰ ਪਤਾ ਨਾ ਲੱਗੇ ਪਾਤਸ਼ਾਹ ਤੇਰੇ ਨਾਮ ਨੂੰ ਜਪਦਿਆਂ, ਤੇਰਾ ਸਿਮਰਨ ਕਰਦਿਆਂ ਕਿ ਚੰਦਰਮਾ ਰਾਤਰੀ ਕਦ ਲੰਘ ਗਈ ਹੈ ਤੇ ਸੂਰਜ ਕਦ ਲੰਘ ਗਿਆ ਹੈ। ਬੋਲੋ। ਇਹੋ ਜਿਹੀ ਸੁੰਨ ਅਵਸਥਾ ਵਿੱਚ ਲੈ ਜਾਵੇਂ ਤੂੰ, ਸਹਿਜ ਗੁਫਾ ਮੇ ਆਸਣ ਬਾਂਧੇ ਵਾਲਾ ਖੇਡ ਹੋ ਜੇ। ਚੰਦ ਸੂਰਜ ਦੋਏ ਗੁਫੇ ਨਾ ਦੇਖਾਂ, ਸੁਪਨੇ ਸੌਣ ਨਾ ਥਾਉ। ਤੇ ਬਾਕੀ ਪ੍ਰਤੱਖ ਤਾਂ ਕੀ ਹੈ, ਕਿਤੇ ਮੈਨੂੰ ਸੁਪਨੇ 'ਚ ਵੀ ਨੀਂਦ ਨਾ ਯਾਦ ਆ ਜਾਵੇ, ਸੁਪਨੇ ਉਸ ਵੇਲੇ ਵੀ ਮੇਰਾ ਚਿੰਤਨ ਚੱਲਦਾ ਹੋਵੇ, ਵੀ ਨੀਂਦ ਹੈ ਸੁਪਨੇ ਦੇ ਵਿੱਚ ਵੀ ਮੇਰੇ ਕੀ ਹੈ, ਤੇਰਾ ਚਿੰਤਨ ਚੱਲਦਾ ਹੋਵੇ, ਪਰ ਨੀਂਦ ਵਾਲਾ ਖੇਡ ਨਾ ਸੁਪਨੇ 'ਚ ਹੋ ਜੇ ਕਿ ਤੈਨੂੰ ਭੁੱਲ ਜਾਵਾਂ, ਸੁਪਨੇ ਸੌਣ ਨਾ ਤਾਂ। ਉਹ ਫਿਰ ਵੀ ਕੀ ਕਹਿ ਰਿਹਾ, ਇੱਡੀ ਅਵਸਥਾ ਜਿਸ ਨੂੰ ਮਿਲ ਗਈ, ਕਹਿੰਦਾ ਭੀ ਤੇਰੀ ਕੀਮਤ ਨਾ ਪਵੇ। ਦੇਖੋ, ਇੱਕ ਭੁੱਲ ਕੇ ਗਿਆ ਹੈ ਤੇ ਕੁੱਤੇ ਦੀ ਕੰਨ ਦੇ ਵਿੱਚ, ਤੇ ਇੱਕ ਉਸਤਤ ਕਰਦਾ ਕਰਦਾ ਉਸਤਤ ਦੇ ਵਿੱਚ ਹੀ ਰਮਿਆ ਹੈ ਵੀ ਮੈਂ ਕਰੀ ਜਾਵਾਂ ਕਰੀ ਜਾਵਾਂ ਤੇ ਤੂੰ ਉਮਰ ਹੀ ਦੇਈ ਚੱਲ। ਬੋਲੋ। ਤੂੰ ਲੰਬੀ ਕਰੀ ਜਾਂਦਾ, ਮੈਂ ਤੇਰਾ ਚਿੰਤਨ ਲੰਬਾ ਕਰੀ ਜਾਂਦਾ। ਤੇ ਨਾਲ ਉਹ ਕਹਿ ਰਿਹਾ ਹੈ ਭਾਵੇਂ ਤੂੰ ਇਹ ਤੋਂ ਵੀ ਹੋਰ ਕਰੋੜਾਂ ਮੈਨੂੰ ਦੇ ਦੇ, ਇਹ ਤਾਂ ਮੁੱਕਣੀ ਨਹੀਂ ਤੇਰੀ ਉਸਤਤ। ਕਹਿੰਦਾ ਭੀ ਤੇਰੀ ਕੀਮਤ ਨਾ ਪਵੇ। ਅਸੀਂ ਇਹਨੂੰ ਰਾਜੇ ਦੇਖੋ ਤਾਂ ਹੀ ਕਰਦੇ ਹਾਂ ਕਿ ਬਾਣੀ ਨੂੰ ਬਹੁਤ ਛੋਟੇ ਦਾਇਰੇ ਦੇ ਵਿੱਚ ਨਾ ਖੋਲੋ। ਕੀ ਹੈ, ਆਪਾਂ ਬਹੁਤ ਛੋਟੀ ਜਿਹੀ ਗੱਲ ਕਰ ਜਾਂਦੇ ਬਾਣੀ ਨੂੰ ਲੈ ਕੇ। ਬਾਣੀ ਬਹੁਤ ਮਹਾਨ ਵਸਤੂ ਹੈ, ਹੈ ਨਾ ਜੀ। ਤੋ guru ਪਾਤਸ਼ਾਹ ਕਿਰਪਾ।